ਖਬਰ ਹੁਸ਼ਿਆਰਪੁਰ ਦੇ ਹਲਕਾ Dasuha ਅਧੀਨ ਆਉਂਦੇ ਪਿੰਡ ਹਰਦੋਥਲਾ ਤੋਂ ਹੈ, ਜਿੱਥੇ ਦੇ ਰਹਿਣ ਵਾਲੇ ਕੁਝ ਪਰਿਵਾਰ ਬਿਜਲੀ ਦਾ ਮੀਟਰ ਨਾ ਲੱਗਣ ਕਾਰਨ ਹਨੇਰੇ 'ਚ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਵਾਰ-ਵਾਰ ਬਿਜਲੀ ਵਿਭਾਗ ਦੇ ਚੱਕਰ ਕੱਟਣ ਦੇ ਬਾਵਜੂਦ ਵੀ ਪੀੜਤਾਂ ਦੀ ਸਮੱਸਿਆ ਦਾ ਹੱਲ ਹੁੰਦਾ ਦਿਖਾਈ ਨਹੀਂ ਦੇ ਰਿਹਾ, ਜਿਸ ਕਾਰਨ ਪਰਿਵਾਰਾਂ ਨੇ ਸੂਬੇ ਦੀ ਭਗਵੰਤ ਮਾਨ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਸਰਕਾਰ ਸਿਰਫ ਤੇ ਸਿਰਫ ਫੋਕੀ ਬਿਆਨਬਾਜ਼ੀ ਕਰ ਰਹੀ ਹੈ। ਪੀੜਤਾਂ ਦਾ ਕਹਿਣਾ ਹੈ ਕਿ ਬਿਜਲੀ ਨਾ ਹੋਣ ਕਾਰਨ ਬੱਚੇ ਮੋਮਬੱਤੀਆਂ ਜਲਾ ਕੇ ਪੜ੍ਹਾਈ ਕਰਦੇ ਨੇ। ਪੀੜਤ ਪਰਿਵਾਰਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਘਰਾਂ ਦੇ ਵਿੱਚ ਬਿਜਲੀ ਦੇ ਕੁਨੈਕਸ਼ਨ ਦਿੱਤੇ ਜਾਣ। ਦੂਸਰੇ ਪਾਸੇ ਜਦੋਂ ਇਸ ਮਾਮਲੇ ਬਾਬਤ Dasuha ਦੇ ਬਿਜਲੀ ਵਿਭਾਗ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਮੀਡੀਆ ਦੇ ਕੈਮਰਿਆਂ ਸਾਹਮਣੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ।
ਮੈਂ ਸਰ ਪ- ਬਿਜਲੀ ਬਾਰੇ ਮੈਂ ਗੱਲ ਕਰਨਾ ਚਾਹੁੰਦਾ। ਬਿਜਲੀ ਦੇ ਮੀਟਰ ਸਾਡੇ ਨਹੀਂ ਲੱਗਦੇ ਪਏ। ਅਸੀਂ ਨਵਾਂ ਮਕਾਨ ਬਣਾਇਆ, ਪੰਦਰਾਂ ਲੱਖ ਚਾਲੀ ਹਜ਼ਾਰ ਦਾ ਲੋਨ ਲਿਆ ਕੇਨਰਾ ਬੈਂਕ ਤੋਂ। ਉਹ ਲੋਨ ਲੈ ਕੇ ਅਸੀਂ ਮਕਾਨ ਬਣਾਇਆ। ਮਕਾਨ ਬਣਾਉਣ ਤੋਂ ਬਾਅਦ ਹੀ ਸਾਡੇ ਹੁਣ ਮੀਟਰ ਨਹੀਂ ਲੱਗਦੇ ਪਏ। ਅਸੀਂ ਐਸ ਡੀ ਐਮ ਸਾਹਿਬ ਕੋਲ ਗਏ ਸੀ ਚਾਰ ਮਹੀਨੇ ਪਹਿਲੇ, ਉਹ ਕਹਿੰਦੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਤੁਹਾਡਾ ਹੱਲ ਹੋ ਜਾਏਗਾ। ਉਹ ਉਹਨਾਂ ਨੇ ਸਾਨੂੰ ਇੱਦਾਂ ਕਹਿ ਕੇ ਤੋਰਤਾ। ਫਿਰ ਅਸੀਂ ਐਮ ਐਲ ਏ ਸਾਹਿਬ ਨੂੰ ਵੀ ਗਏ, ਐਮ ਐਲ ਏ ਸਾਹਿਬ ਨੇ ਕੋਈ ਸਾਨੂੰ ਚਾਰ ਵਾਰੀ ਅਸੀਂ ਜਾਇਆ ਐਮ ਐਲ ਏ ਸਾਹਿਬ ਕੋਲ। ਉਹ ਕਹਿੰਦੇ ਅਸੀਂ ਐਕਸੀਅਨ ਸਾਹਿਬ ਨਾਲ ਗੱਲ ਕਰਾਂਗੇ, ਫਿਰ ਦੇਖਾਂਗੇ ਕੀ ਬਣਦਾ, ਪਰ ਬਣਿਆ ਕੁਛ ਨਹੀਂ ਅੱਜ ਤੱਕ। ਮੀਟਰ ਲਵਾਉਣ ਜਾਂਦੇ, ਉੱਥੇ ਫਾਈਲ ਲੈ ਕੇ ਗਏ ਆ ਤੇ ਉਹਨਾਂ ਨੇ ਫਾਈਲ ਲੈ ਕੇ ਰੱਖ ਲਈ, ਕੋਈ ਨਹੀਂ ਦੇਖਾਂਗੇ। ਫਿਰ ਬਾਅਦ 'ਚ ਗਏ, ਉਹ ਕਹਿੰਦੇ ਵੀ ਤੁਹਾਡੇ ਮੀਟਰ ਲੱਗ ਹੀ ਨਹੀਂ ਸਕਦੇ। ਉਹਨਾਂ ਨੇ ਅਸੀਂ ਕੰਪਲੇਂਟ ਪਾਈ ਸੀ ਔਨਲਾਈਨ, ਭਾਜੀ ਉਹਨਾਂ ਨੇ, ਰਾਜੂ ਭਾਜੀ ਨੇ, ਉਹਨਾਂ ਨੇ ਵੀ ਅ- ਅ- ਇਹਨਾਂ ਨੇ ਬਿਜਲੀ ਵਾਲਿਆਂ ਨੇ ਲਿਖ ਕੇ ਭੇਜਤਾ ਉੱਥੇ ਵੀ ਇਹਨਾਂ ਨੇ ਤਾਂ ਗੈਰ ਕਾਨੂੰਨੀ ਅ, ਜ਼ਮੀਨ ਦੇ ਵਿੱਚ ਹੀ ਮਕਾਨ ਬਣਾ ਕੇ ਬੈਠੇ, ਇਸ ਕਰਕੇ ਅਸੀਂ ਮੀਟਰ ਨਹੀਂ ਲਾ ਸਕਦੇ ਉੱਥੇ। ਸਰ, ਸਾਨੂੰ ਤਾਂ ਜਾਣ ਬੁੱਝ ਜਾਣ ਬੁੱਝ ਕੇ ਪ- ਪਰੇਸ਼ਾਨ ਕੀਤਾ ਜਾ ਰਿਹਾ। ਅ, ਮੈਂ ਤਾਂ ਰੋਜ਼ ਨਿਊਜ਼ ਦੇਖਦਾ, ਹਰ ਇੱਕ ਚੈਨਲ ਤੇ ਸੀ ਐਮ ਸਾਹਿਬ ਦੀ ਰੋਜ਼ ਐਡ ਆਉਂਦੀ ਹੈ ਵੀ ਅਸੀਂ ਕਿਸੇ ਵੀ ਬੱਚੇ ਨੂੰ ਕਿਸੇ ਵੀ ਦੀਵੇ ਨਾਲ, ਮੋਮਬੱਤੀ ਨਾਲ ਨਹੀਂ ਪੜ੍ਹਨ ਦੇਵਾਂਗੇ, ਅਸੀਂ ਹਰ ਘਰ ਵਿੱਚ ਬੱਤੀ ਦੇਵਾਂਗੇ, ਉਹ ਭਾਵੇਂ ਇਹਨਾਂ ਕੋਲ ਐਨ ਓ ਸੀ ਹੈ ਜਾਂ ਨਹੀਂ ਹੈ। ਇਹ ਗੱਲ ਬਿਆਨ ਉਹਨਾਂ ਨੇ ਦੋ ਵਾਰੀ ਦੇ ਚੁੱਕੇ ਆ ਚਾਰ ਮਹੀਨੇ ਦੇ ਵਿੱਚ, ਪਰ ਸਾ- ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਜਾ ਕੇ ਉਹ ਬਿਆਨ ਵੀ ਦਿਖਾਇਆ ਬਿਜਲੀ ਦਫ਼ਤਰ, ਉਹ ਕਹਿੰਦੇ ਬੋਲਣ ਨੂੰ ਅਸੀਂ ਕੀ ਕਰਨਾ, ਸਾਨੂੰ ਕਿਹੜਾ ਲਿਖ ਕੇ ਭੇਜਿਆ ਵੀ ਸੀ ਐਮ ਨੇ।
ਕੋਈ ਰਿਸ਼ਵਤ ਦੀ ਮੰਗ ਤਾਂ ਨਹੀਂ ਕੀਤੀ ਜਾ ਰਹੀ ਤੁਹਾਡੇ ਵੱਲੋਂ ਅਧਿਕਾਰੀਆਂ ਜਾਂ ਕੋਈ?
ਨਹੀਂ, ਰਿਸ਼ਵਤ ਮੇਰੇ ਕੋਲ ਤਾਂ ਨਹੀਂ ਮੰਗੀ ਗਈ, ਮੈਨੂੰ ਨਹੀਂ ਲੱਗਦਾ ਕਿ ਵੀ ਰਿਸ਼ਵਤ ਦੇ ਕੇ। ਅਸੀਂ ਤਾਂ ਕਹਿੰਦੇ ਵੀ ਚਲੋ ਦੋ ਹਜ਼ਾਰ ਪੰਜ ਹਜ਼ਾਰ ਰੁਪਇਆ ਲੱਗ ਵੀ ਜਾਏਗਾ ਤਾਂ ਅਸੀਂ ਸਾਡੇ ਬੱਚੇ ਤਾਂ ਪੜ੍ਹਨਗੇ। ਮੇਰੀ ਬੇਟੀ ਐਮ ਇੰਗਲਿਸ਼ ਦੇ ਪੇਪਰ ਪਾ ਕੇ ਹਟੀ ਆ, ਹੁਣ ਔਖੇ ਸੌਖੇ ਕਿੱਦਾਂ ਪਾਏ ਇਹ ਸਾਨੂੰ ਪਤਾ ਹੈ। ਗੁਆਂਢੀਆਂ ਦੇ ਘਰੋਂ ਸਾਨੂੰ ਪਾਣੀ ਲਿਆਉਣਾ ਪੈਂਦਾ ਕੱਪੜੇ ਧੋਣ ਨੂੰ, ਨਹਾਉਣ ਨੂੰ। ਇੰਨੀ ਠੰਡ ਵਿੱਚ ਪਲਾਸਟਿਕ ਦੇ ਡਰਮ ਵਿੱਚ ਅਸੀਂ ਪਾਣੀ ਪਾ ਕੇ ਰੱਖਦੇ ਹਾਂ, ਉਹ ਵੀ ਇੰਨਾ ਠੰਡਾ ਹੋ ਜਾਂਦਾ ਬਰਫ਼ ਵਰਗਾ।
ਹੁਣ ਤੁਸੀਂ ਬਿਜਲੀ ਦੇ ਕਨੈਕਸ਼ਨ ਕਿੱਥੋਂ ਲਏ ਹੋਏ ਨੇ? ਤੁਹਾਨੂੰ ਤਿੰਨ ਜਣੇ ਤੁਸੀਂ ਇੱਥੇ ਆਏ ਹੋਏ ਹੋ।
ਮੇਰੇ ਤੇ ਬੱਜੀ ਬੱਤੀ ਹੈ ਹੀ ਨਹੀਂ ਜੀ। ਅਸੀਂ ਤਾਂ ਪਾਣੀ ਕਿਸੇ ਦੇ ਮੋਟਰ ਤੋਂ ਭਰ ਕੇ ਲੈ ਕੇ ਆਉਂਦੇ ਹਾਂ ਅਤੇ ਬਲਬ ਚਾਰਜ ਕਰਕੇ ਲਿਆਉਂਦੇ ਹਾਂ ਉੱਧਰ ਕਿਸੇ ਦੇ ਘਰ, ਅਤੇ ਫਿਰ ਕੁੜੀਆ ਪੜ੍ਹਦੀ, ਉਹ ਦੋ ਤਿੰਨ ਘੰਟੇ ਚੱਲਦਾ, ਮੁੜ ਕੇ ਬੰਦ ਹੋ ਜਾਂਦਾ। ਕੁੜੀ ਕਹਿੰਦੀ ਬ- ਬਲਬ ਬੰਦ ਹੋ ਗਿਆ।
ਸਰ, ਇੱਦਾਂ ਹੈ, ਆਪਾਂ ਮਈ ਮਹੀਨੇ ਦੇ ਵਿੱਚ ਇਹ ਪਿੰਡ ਹਰਦੋਥਲਾ ਦੇ ਰਜਿਸਟਰੀ ਕਰਵਾਈ ਸੀਗੀ, ਜਦੋਂ ਕਿ ਹੁਣ ਆਪਾਂ ਮੀਟਰ ਦਾ ਕਨੈਕਸ਼ਨ ਲੈਣ ਜਾ ਰਹੇ ਹਾਂ ਤੇ ਉਹ ਕਹਿ ਰਹੇ ਆ ਕਿ ਇਹ ਕਲੋਨੀ ਦਾ ਹਿੱਸਾ ਹੈ, ਜਦ ਕਿ ਉਹ ਕਲੋਨੀ ਦਾ ਹਿੱਸਾ ਹੈ ਨਹੀਂ ਹੈ। ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਆ ਬੱਤੀ ਤੋਂ ਬਗੈਰ। ਸਾਨੂੰ ਕੋਈ ਇੱਦਾਂ ਦੀ ਕਹਿ ਦਿੱਤਾ ਜਾਂਦਾ ਹੈ ਕਿ ਕਾਗਜ਼ ਪੱਤਰ ਲੈ ਜਾਓ ਆਪਣੇ ਬਾਹਰ ਨੂੰ ਕਿ ਇਹ ਕਲੋਨੀ ਦਾ ਹਿੱਸਾ ਹੈ, ਆਪਾਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਜੀ। ਦਸ ਬਾਰਾਂ ਘਰ ਹੈਗੇ ਇੱਦਾਂ ਦੇ ਜਿਹਦੇ ਵਿੱਚ ਮੀਟਰ ਨਹੀਂ ਲੱਗੇ ਹੋਏ, ਪਰ ਟਰਾਂਸਫਾਰਮਰ ਬਿਜਲੀ ਦੇ ਸਾਰੇ ਲੱਗੇ ਹੋਏ ਆ, ਤਾਰਾਂ ਸਾਰੀਆਂ ਪਈਆਂ ਹੋਈਆਂ ਹੈ ਤੇ ਬਹੁਤ ਦਿੱਕਤ ਆ ਰਹੀ ਹੈ ਸਾਨੂੰ। ਇੱਦਾਂ ਸਰ, ਮੇਰੀ ਜਿਹੜੀ ਗੁੜੀਆ ਉਹ ਅੱਠਵੀਂ ਕਲਾਸ 'ਚ ਪੜ੍ਹਦੀ ਹੈ, ਜਦੋਂ ਕਿ ਉਹ ਬੋਰਡ ਦੀ ਕਲਾਸ ਹੈ। ਆਪਾਂ ਰਾਤ ਨੂੰ ਦੀਵਾ ਬਾਲ ਕੇ ਜਾਂ ਮੋਮਬੱਤੀ ਬਾਲ ਕੇ ਆਪਣੇ ਨਿਆਣੇ ਨੂੰ ਪੜ੍ਹਾ ਰਹੇ ਹਾਂ। ਦਿੱਕਤ ਬਹੁਤ ਆ ਰਹੀ ਹੈ, ਪਰੇਸ਼ਾਨੀ ਵੀ ਬਹੁਤ ਹੈ। ਇੱਕ ਆਪਾਂ ਬੈਂਕ ਕੋਲੋਂ ਲੋਨ ਲਿੱਤਾ ਹੋਇਆ, ਉਹਦੀ ਵੀ ਆਪਾਂ ਕਿਸ਼ਤ ਦੇਣੀ ਹੈ। ਇਸ ਤਰ੍ਹਾਂ ਆਪਾਂ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਦੇ ਪਏ ਹਾਂ।